ਮੰਤਰੀ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੀ, ਜਿਹਦੇ 'ਚ ਇੱਕ ਮਹਿਲਾ ਤੁਹਾਡੇ ਕੋਲ ਆਉਂਦੀ ਹੈ, ਆਪਾਂ ਇਲਾਜ ਹੀ ਕਹਿ ਸਕਦੇ ਹਾਂ, ਇਲਾਜ ਕਰਾਉਣ ਵਾਸਤੇ, ਤੇ ਉਹਦੀ ਤੁਸੀਂ ਆਕਸੀਜਨ ਦੀ ਪਾਈਪ ਉਤਾਰ ਦਿੱਤੀ ਸੀਗੀ। ਉਹ ਕੀ ਸੀ ਮਾਮਲਾ ਜੀ, ਕੀ ਸਾਰੀ ਕਹਾਣੀ ਕੀ?
ਉਹ 4-5 ਸਾਲਾਂ ਤੋਂ ਜੀ ਮਹਿਲਾ ਨੂੰ ਆਕਸੀਜਨ ਲੱਗੀ ਸੀ, ਚੰਡੀਗੜ੍ਹ ਸ਼ਹਿਰ ਤੋਂ ਆਉਂਦੇ ਸੀ ਉਹ। ਉਹ ਪਹਿਲੇ ਦਿਨ ਸਾਡੇ ਕੋਲ ਆਏ, ਅਸੀਂ ਦੁਆ ਲਾਈ, ਬੇਨਤੀ ਲਾਈ ਤੇ ਅਸੀਂ ਉਹਨਾਂ ਨੂੰ ਕਿਹਾ, 10 ਮਿੰਟ ਤੁਸੀਂ ਆਕਸੀਜਨ ਲਾ ਕੇ ਦੇਖੋ। ਉਹਨੇ ਲਾ ਕੇ ਦੇਖੀ ਜੀ, ਉਹਨਾਂ ਨੂੰ ਸਾਹ ਸੌਖਾ, ਉਹਨੂੰ ਫਰਕ ਪਿਆ। ਤੇ ਫਿਰ ਮੈਨੂੰ ਉਹ ਬੋਲੇ ਸੀ ਕਿ ਬਾਬਾ ਜੀ, ਆਕਸੀਜਨ ਲਾਹ ਦਈਏ? ਮੈਂ ਕਿਹਾ ਐ ਨਹੀਂ ਲਾਣੀ ਜੀ, ਦੁਬਾਰਾ ਆਕਸੀਜਨ ਉਹਨਾਂ ਦੀ ਲਵਾ ਕੇ, ਮੈਂ ਕਿਹਾ ਜਿਹੜੇ ਡਾਕਟਰ ਕੋਲੋਂ ਤੁਹਾਡਾ ਇਲਾਜ ਚੱਲਦਾ, ਪਹਿਲਾਂ ਉਹਦੀ ਸਲਾਹ ਲਓ। ਉਹਦੀ ਸਲਾਹ ਲੈ ਕੇ ਡਾਕਟਰ ਨੇ ਤੁਹਾਨੂੰ ਕਿਹਾ ਬਿਮਾਰੀ ਭਾਈ ਘਟ ਗਈ, ਉਸ ਤੋਂ ਬਾਅਦ ਲਵਾਈ।
ਇਹ ਵੀਡੀਓ ਕਿਸ ਤਰ੍ਹਾਂ ਬਣਾਈ ਗਈ ਜੀ ਫਿਰ?
ਸਾਡੇ ਕੋਲ ਜੀ ਕੋਈ ਚੈਨਲ ਵਾਲਾ ਆਂਦਾ ਸੀਗਾ ਤੇ ਉਹ ਉੱਥੇ ਵੀਡੀਓ ਬਣਾ ਕੇ ਲੈ ਜਾਂਦਾ ਸੀ, ਆਪਣੇ ਚੈਨਲ ਤੇ ਪਾ ਦਿੰਦਾ ਸੀ। ਇਹ ਸਾਡੇ ਫੋਨ ਤੋਂ ਨਹੀਂ ਬਣੀ, ਕਿਸੇ ਚੈਨਲ ਵਾਲੇ ਦੇ ਫੋਨ ਤੋਂ ਬਣੀ ਹੈ ਜੀ।
ਤੇ ਏਦਾਂ ਬਾਬਾ ਜੀ, ਕੀ ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਵੀ ਏਦਾਂ ਦੁਆ ਕਰਨ ਦੇ ਨਾਲ ਜਾਂ ਝਾੜੇ ਲਾਉਣ ਦੇ ਨਾਲ ਜਿਹੜਾ ਹੈਗਾ ਮਰੀਜ਼ ਠੀਕ ਹੋ ਜਾਂਦੇ?
ਹਾਂਜੀ, ਉਹੀ ਗੱਲ ਮੰਨਣ ਦੀ ਹੈ ਜੀ। ਅੱਲਾ ਕਿਤੇ ਮੌਲਾ ਕੀ, ਸਮਝ ਆ ਗਿਆ ਤੇ ਰੌਲਾ ਕੀ, ਗੱਲ ਤਾਂ ਸਮਝ ਦੀ ਹੈ ਜੀ। ਜਿਹਨੂੰ ਸਮਝ ਆ ਗਈ ਉਹ ਆਰਾਮ ਨਾਲ ਬਹਿ ਜਾਂਦਾ, ਜਿਹਨੂੰ ਨਹੀਂ ਸਮਝ ਆ ਗਈ ਉਹ ਰੌਲਾ ਪਾਉਂਦਾ।
ਕਾਫੀ ਸੰਗਤ ਆਉਂਦੀ ਹੈ, ਹੁਣ ਤੱਕ ਕਿੰਨੇ ਕੁ ਜਿਹੜੇ ਹੈਗੇ ਨੇ ਇਹ ਠੀਕ ਹੋ ਚੁੱਕੇ?
20 ਸਾਲਾਂ 'ਚ ਜੀ ਬੇਗਿਣਤ, ਕੋਈ ਗਿਣਤੀ ਨਹੀਂ।